ਸਰਹੰਦ ਦੀਏ, ਨੀ ਕੰਧੇ ਸਰਹੰਦ ਦੀਏ, ਅੱਜ ਤੂੰ ਵੀ ਖੁੱਲ੍ਹ ਕੇ ਰੋ। ਮੇਰੇ ਦੋ ਖੋਹ ਲਏ ਚਮਕੌਰ ਨੇ, ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ, ਨੀ ਕੰਧੇ ਸਰਹੰਦ ਦੀਏ। ਪੁੱਤਰ ਪਿਆਰੇ, ਹਾਏ ਲੋਰੀਆਂ ਦੇ ਦੇ ਵੱਡੇ ਕੀਤੇ, ਸੋਹਣੇ ਰਾਜ ਦੁਲਾਰੇ। ਨਿੱਕੇ ਨਿੱਕੇ ਫੁੱਲਾਂ ਨੇ, ਹਾਏ ਨਿੱਕੇ ਨਿੱਕੇ ਲਾਲਾਂ ਨੇ, ਅਜੇ ਵੰਡਣੀ ਸੀ ਖੁਸ਼ਬੂ। ਮੇਰੇ ਦੋ ਖੋਹ ਲਏ ਚਮਕੌਰ ਨੇ, ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ। ਹਾਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ, SHO Garhshankar, district Hoshiarpur ਵਿੱਚ ਤੈਨਾਤ ਹਾਂ। ਕਿਉਂਕਿ ਸਾਡੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗੇ, ਉਹਨਾਂ ਨੇ ਪੂਰਾ ਪਰਿਵਾਰ ਜਿਹੜਾ ਆਪਣੀ ਕੌਮ ਤੋਂ ਵਾਰ ਦਿੱਤਾ ਸੀਗਾ। ਹੁਣ ਜਿਹੜੇ ਨੇ ਇਹ ਸ਼ਹੀਦੀ ਦਿਹਾੜਾ ਛੋਟੇ ਸਾਹਿਬਜ਼ਾਦਿਆਂ ਦਾ ਚੱਲ ਰਿਹਾ ਫਤਿਹਗੜ੍ਹ ਸਾਹਿਬ ਵਿਖੇ, ਕਿਉਂਕਿ ਛੋਟੇ ਸਾਹਿਬਜ਼ਾਦੇ ਸੀ ਜਿਹੜੇ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਕਿਉਂਕਿ ਬੱਚੇ ਬਹੁਤ ਛੋਟੇ ਸੀਗੇ, ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱਡਿਆ ਤੇ ਸਾਡੀ ਕੌਮ ਵਾਸਤੇ, ਸਾਡੇ ਪੂਰੇ ਵਰਲਡ ਵਾਸਤੇ ਆਪਣੇ ਸੀਸ ਨੂੰ ਕਾਇਮ ਰੱਖਿਆ। ਤੇ ਕਿਉਂਕਿ ਇਹ ਦਿਨ ਜਿਹੜੇ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਚੱਲ ਰਹੇ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ punjab ਦੀ, ਬਾਹਰ ਦੀ ਜਿੰਨੀ ਵੀ ਸੰਗਤ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਅੱਗੋਂ ਜਿਹੜੀ ਸਾਡੀ ਗਾਂਹ ਜਨਰੇਸ਼ਨ ਹੈ, ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ, ਕਿਉਂਕਿ ਅੱਜ ਕੱਲ੍ਹ ਜਿਹੜੀ ਸਾਡੀ ਜਨਰੇਸ਼ਨ ਹੈ ਨਵੀਂ, ਇਹ ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਨੂੰ, ਵੀ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਵਸਾਇਆ ਜਾਵੇ। ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ, ਜਿਹੜੇ ਹੁਣ ਵਾਲੇ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ, ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਸੋਗ ਮਨਾਇਆ ਜਾਂਦਾ ਹੈ। ਤੇ ਜਿਹੜਾ ਹਮੇਸ਼ਾ ਹੀ ਉਹ ਥੱਲੇ ਭੁੰਜੇ ਬਹਿ ਕੇ ਜਿਹੜੇ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਆ। ਤੇ ਮੈਂ ਸ਼ਹੀਦੀ ਦਿਹਾੜੇ ਛੋਟੇ ਸਾਹਿਬਜ਼ਾਦੇ ਨੂੰ ਬਕਾਇਦਾ ਦੋ ਲਾਈਨਾਂ ਆਪ ਦੇ ਜ਼ਿਕਰ ਕਰ ਰਿਹਾ। ਨੀ ਕੰਧੇ ਸਰਹੰਦ ਦੀਏ, ਹਾਏ ਨੀ ਕੰਧੇ ਸਰਹੰਦ ਦੀਏ, ਅੱਜ ਤੂੰ ਵੀ ਖੁੱਲ੍ਹ ਕੇ ਰੋ। ਮੇਰੇ ਦੋ ਖੋਹ ਲਏ ਚਮਕੌਰ ਨੇ, ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ, ਨੀ ਕੰਧੇ ਸਰਹੰਦ ਦੀਏ। ਹਾਏ।
ਚਾਵਾਂ ਦੇ ਨਾਲ ਪਾਲੇ ਸਨ ਮੈਂ ਸੋਹਣੇ ਪੁੱਤਰ ਪਿਆਰੇ। ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ। ਹਾਏ ਨਿੱਕੇ ਨਿੱਕੇ ਫੁੱਲਾਂ ਨੇ, ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ਬੂ। ਮੇਰੇ ਦੋ ਖੋਹ ਲਏ ਚਮਕੌਰ ਨੇ ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ। ਨੀ ਕੰਧੇ ਸਰਹੰਦ ਦੀਏ।